ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਹੋਈਆਂ ਚੋਣਾਂ ਦੇ ਵਿੱਚ ਖਾਸਾ ਪਿੰਡ ਤੋਂ ਬੈਲਟ ਪੇਪਰ ਦੇ ਉੱਤੇ ਉਮੀਦਵਾਰਾਂ ਦੇ ਚੋਣ ਨਿਸ਼ਾਨ ਗਲਤ ਛਪਣ ਕਾਰਨ ਚੋਣ ਕਮਿਸ਼ਨ ਵੱਲੋਂ ਇੱਥੇ ਵੋਟਾਂ ਰੱਦ ਕਰ ਦਿੱਤੀਆਂ ਗਈਆਂ ਸਨ ਤੇ ਅੱਜ 17 ਤਰੀਕ ਨੂੰ ਦੁਬਾਰਾ ਵੋਟਾਂ ਹੋਈਆਂ, ਜਿਸ ਵਿੱਚ ਲੋਕਾਂ ਦਾ ਉਤਸ਼ਾਹ ਬਹੁਤ ਘੱਟ ਵੇਖਣ ਨੂੰ ਮਿਲਿਆ। ਪਰ ਇੱਥੋਂ ਦੇ ਚੋਣ ਲੜ ਰਹੇ ਸੁਖਵਿੰਦਰ ਕੌਰ ਦੇ ਪਤੀ ਮੋਨੂ ਨੇ ਦੱਸਿਆ ਕਿ ਪਿੰਡ ਦੇ ਵਿੱਚ ਉਹਨਾਂ ਦੇ ਨਾਲ ਸਰਬਸੰਮਤੀ ਹੋ ਗਈ ਹੈ ਅਤੇ ਸਰਬਸੰਮਤੀ ਨਾਲ ਉਹ ਇੱਕ ਹਿਸਾਬ ਨਾਲ ਚੋਣ ਜਿੱਤ ਚੁੱਕੇ ਹਨ। ਬਾਕੀ ਜਿਹੜੀ ਅੱਜ VOTING ਵੀ ਹੋ ਰਹੀ ਹੈ, ਉਸ ਵਿੱਚ ਪਿੰਡ ਦੇ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹੀ ਤਰਜੀਹ ਦੇ ਰਹੇ ਹਨ, ਤਾਂ ਜੋ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਗ੍ਰਾਂਟਾਂ ਲੈਣ ਵਿੱਚ ਕੋਈ ਦਿੱਕਤ ਨਾ ਆਵੇ ਅਤੇ ਪਿੰਡ ਦਾ ਵਿਕਾਸ ਵੱਡੇ ਪੱਧਰ ਤੇ ਹੋ ਸਕੇ।
ਇੱਥੋਂ ਦੇ ਆਮ ਆਦਮੀ ਉਮੀਦਵਾਰ ਸੁਖਵਿੰਦਰ ਕੌਰ ਤੇ ਉਹਨਾਂ ਦੇ ਪਤੀ ਸਾਡੇ ਨਾਲ ਕਵਲਜੀਤ ਸਿੰਘ ਸੋਨੂ ਗੱਲਬਾਤ ਕਰਨਗੇ। ਹਾਂਜੀ ਸੋਨੂ ਜੀ, ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਮੋਨੂ ਜੀ?
ਮੋਨੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੋਣਾਂ ਬਾਰੇ ਬਹੁਤ ਵਧੀਆ ਪੋਲਿੰਗ ਹੋ ਰਹੀ ਹੈ ਜੀ। ਸਾਡਾ ਨਾ ਇੱਕ ਤਰਫਾ ਹੀ ਹੋ ਗਿਆ, ਸਾਡੇ ਸਾਹਮਣੇ ਕੋਈ ਉਮੀਦਵਾਰ ਨਹੀਂ ਸੀ। ਸਾਡੇ ਸਿਰਫ ਮੇਰੇ ਮਿਸਿਜ ਖਲੋਤੇ ਸੁਖਵਿੰਦਰ ਕੌਰ ਜੀ ਆਮ ਪਾਰਟੀ ਵੱਲੋਂ। ਹੁਣ ਸਾਡੇ ਸਾਹਮਣੇ ਇੱਕ ਆਜ਼ਾਦ ਉਮੀਦਵਾਰ ਸੀ ਜਿਹਨੇ ਕਾਗਜ਼ ਭਰੇ ਸੀ ਤੇ ਉਹ ਕੱਲ੍ਹ ਸਾਡੇ ਜਸਵਿੰਦਰ ਸਿੰਘ ਜੀ ਐਮਐਲਏ ਰਮਦਾਸ ਜੀ ਹੋਣਾਂ ਦੇ ਸਾਡੇ ਆਪਸ ਵਿੱਚ ਕੰਪਰੋਮਾਈਜ਼ ਫੇਰ ਕਰਾਤਾ ਤੇ ਕੰਪਰੋਮਾਈਜ਼ ਕਰਾਤਾ ਤੇ ਇੱਕ ਦੂਜੇ ਨੂੰ ਹੀ ਹਾਰ ਪਾਤੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੂੰ ਕੰਪਰੋਮਾਈਜ਼ ਕਰਤਾ। ਹੁਣ ਇੱਕ ਤਰਫਾ ਹੀ ਵੋਟਾਂ ਪਈਆਂ ਆ, ਤਦ ਕਰਕੇ ਪੋਲਿੰਗ ਥੋੜ੍ਹੀ ਘੱਟ ਹੋਈ ਵੀ ਸਾਰੇ ਪਿੰਡ 'ਚ ਰੌਲਾ ਪੈ ਗਿਆ ਵੀ ਇਹਨਾਂ ਦੀ ਆਪਸੀ ਸਹਿਮਤੀ ਹੋ ਗਈ ਹੈ।
ਇਹ ਸਨ ਉਮੀਦਵਾਰ ਸੁਖਵਿੰਦਰ ਕੌਰ ਦੇ ਪਤੀ ਮੋਨੂ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਹੀ ਸਾਨੂੰ ਉਮੀਦਵਾਰ ਚੁਣ ਲਿਆ ਹੈ ਤੇ ਵੋਟਾਂ ਵੀ ਇਸ ਵੇਲੇ ਪੈ ਰਹੀਆਂ ਹਨ, ਪਰ ਲੋਕੀ ਵੋਟਾਂ ਪਾਉਣ ਇਸ ਕਰਕੇ ਘੱਟ ਨਹੀਂ ਆਏ ਕਿ ਲੋਕਾਂ ਨੂੰ ਪਤਾ ਹੈ ਕਿ ਜਦੋਂ ਕਿ ਉਮੀਦਵਾਰ ਜੇਤੂ ਕਰਾਰ ਦਿੱਤਾ ਜਾ ਚੁੱਕਾ ਹੈ ਤੇ ਬਾਕੀ ਕਾਰਵਾਈ ਵੋਟਾਂ ਤੋਂ ਬਾਅਦ ਵੀ ਇਹ ਜੇਤੂ ਹੀ ਨਿਕਲਣਗੇ ਆਮ ਆਦਮੀ ਪਾਰਟੀ ਵੱਲੋਂ, ਤੇ ਅਸੀਂ ਇਹਨਾਂ ਨੂੰ ਐਡਵਾਂਸ ਵਧਾਈ ਵੀ ਦਿੰਦੇ ਹਾਂ। ਤੇ ਬਹੁਤ ਵਧੀਆ ਹੈ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਹੈ ਤੇ ਤਾਂ ਜੋ ਲੋਕ ਲੜਾਈਆਂ ਝਗੜਿਆਂ ਤੋਂ ਬਚਣ ਤੇ ਫਾਲਤੂ ਖਰਚੇ ਤੋਂ ਬਚਣ। ਇਸ ਕਰਕੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਜਾਂ ਆਪਣੇ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਰਬਸੰਮਤੀ ਨਾਲ ਹੀ ਇਹ ਕੰਮ ਸਿਰੇ ਚਾੜ੍ਹਨ। ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਖਾਸਾ ਦੀਆਂ, ਖਾਸਾ ਐਲੀਮੈਂਟਰੀ ਸਕੂਲ ਦੀਆਂ, ਜਿੱਥੇ ਕਿ ਦੁਬਾਰਾ ਚੋਣਾਂ ਪੈ ਰਹੀਆਂ ਨੇ, ਹੋ ਰਹੀਆਂ ਨੇ, ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸਨ। ਇੱਥੇ ਚੋਣ ਕਮਿਸ਼ਨ ਵੱਲੋਂ ਚੋਣ ਰੱਦ ਕਰ ਦਿੱਤੀ ਗਈ ਸੀ, ਕਿਉਂਕਿ ਜਿਹੜੇ ਬੈਲਟ ਸਨ, ਜਿਹੜੇ ਪਰਚੀ ਸੀ ਜਿਹੜੀ ਵੋਟਾਂ ਵਾਲੀ, ਉਹਨਾਂ ਉੱਤੇ ਨਿਸ਼ਾਨ ਗਲਤ ਛਪ ਗਏ ਸਨ। ਤੇ ਅੱਜ ਇੱਥੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਵੱਡੀ ਗਿਣਤੀ ਵਿੱਚ ਲੋਕੀ ਦੁਬਾਰਾ ਵੋਟਾਂ ਪਾਉਣ ਆਏ ਹਨ, ਪਰ ਜਿਸ ਵੇਲੇ ਸਾਡੀ ਟੀਮ ਇੱਥੇ ਗਈ ਤਾਂ ਵੇਖਿਆ ਸੰਨਾਟਾ ਛਾਇਆ ਹੋਇਆ ਸੀ ਤੇ ਵੋਟਰ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ ਤੇ ਸਿਰਫ ਮੁਲਾਜ਼ਮ ਹੀ ਨਜ਼ਰ ਆ ਸਨ ਡਿਊਟੀ ਤੇ ਜਿਹੜੇ ਤੈਨਾਤ ਸਨ ਤੇ ਜਾਂ ਫਿਰ ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਬੂਥਾਂ ਤੇ ਬੈਠੇ ਹਨ ਉਹ ਬੈਠੇ ਸਨ ਤੇ ਪ੍ਰੀਜ਼ਾਈਡਿੰਗ ਅਫਸਰ ਬੈਠੇ ਸਨ ਤੇ ਚੋਣ ਅਧਿਕਾਰੀ ਬੈਠੇ ਸਨ। ਪਰ ਸ਼ਾਮ ਦੇ 3 ਵਜੇ ਤੱਕ ਇੱਥੇ ਸਾਨੂੰ ਕੋਈ ਵੀ ਵੋਟਰ ਨਜ਼ਰ ਨਹੀਂ ਆਇਆ ਵੋਟ ਪਾਉਂਦਾ। ਕਿਉਂ ਨਹੀਂ ਆਇਆ, ਇਹ ਤੇ ਮਸਲਾ ਇਹਨਾਂ ਦਾ ਵੇਖਣ ਵਾਲਾ ਹੋਏਗਾ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਦਾ ਉਤਸ਼ਾਹ ਬਹੁਤ ਘੱਟ ਹੈ, ਜ਼ਿਆਦਾਤਰ ਵੋਟਾਂ ਨਹੀਂ ਪਈਆਂ ਤੇ ਉੱਥੇ ਸਰਬਸੰਮਤੀ ਨਾਲ ਹੀ ਜ਼ਿਆਦਾਤਰ ਕੈਂਡੀਡੇਟ ਨਿਰਵਾਚਨ ਚੋਣ ਜਿੱਤ ਚੁੱਕੇ ਹਨ ਤੇ ਜਿੱਥੇ ਵੋਟਾਂ ਪੈ ਰਹੀਆਂ ਹਨ ਉਹ ਵੀ ਤੁਹਾਨੂੰ ਅੱਜ ਇਹ ਤਸਵੀਰਾਂ ਵਿਖਾ ਰਹੇ ਹਾਂ ਤੇ ਅਸੀਂ ਆਪਣੇ ਦਰਸ਼ਕਾਂ ਨਾਲ ਅੱਗੇ ਤੋਂ ਵੀ ਇਹ ਤਸਵੀਰਾਂ ਇਹੋ ਜਿਹੀਆਂ ਸਾਂਝੀਆਂ ਕਰਦੇ ਰਹਾਂਗੇ। Fastway ਚੈਨਲ ਤੋਂ ਅਮਰੀਕ ਸਿੰਘ ਵਾਲਾ ਦੀ ਰਿਪੋਰਟ, ਅੰਮ੍ਰਿਤਸਰ।